ਹੱਦ ਹੋ ਗਈ ਆ। ਆਓ ਇੱਧਰ ਤੁਸੀਂ ਸਾਰੀਆਂ ਆਓ ਇੱਧਰ।
बैग। हाँ जी, कौन नैन्सी मैडम? कोई बात नहीं, आप लेके जाओ बच्चे को।
ਦੇਖੋ।
नहीं, लेके जाओ। कल कौन मैडम थी बाहर निकाला था?
निकाला तो हमने।
नहीं निकाला था ना, मुझे पता है ना, मैं बताता हूँ, वीडियो दिखाता हूँ।
मैं आपको बताती हूँ मैं।
नहीं निकाला क्यों था मुझे बताओ।
ਨਹੀਂ, ਵੀਡੀਓ ਤਾਂ ਸੋਸ਼ਲ ਮੀਡੀਆ ਤੇ ਹੋ ਗਈ, ਤੁਸੀਂ ਇਹਦੇ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਉਹ ਹੋ ਗਈ ਆ ਵਾਇਰਲ।
नहीं, ये तो हम आपको ठीक है, आपने निकाला क्यों? मैडम को बुलाओ पहले। वो बच्ची कल से ये मुझे बात करके मुझे स्कूल से निकाल देंगे, स्कूल से निकाल देंगे। ये कोई वो है थोड़ी सी
से बात करना।
ਨਹੀਂ।
मैडम को कौन कौन?
ਨੋ। ਜਿਨ੍ਹਾਂ ਨੇ ਹੱਥ ਫੜ ਕੇ ਬਾਹਰ ਕੱਢਿਆ, ਸਾਨੂੰ ਉਹ ਹੋਣੀ ਚਾਹੀਦੀ ਆ।
मैडम जिन्होंने निकाला, बुलाओ उनको।
मैम आ रहे हैं, आप उनसे बात करो।
उनसे तो करेंगे, आप पहले उन्हें बुलाओ ना जिन्होंने निकाला।
ਨਹੀਂ ਨਹੀਂ ਉਹਨਾਂ ਨੇ ਬਾਅਦ ਚ ਕੱਲ ਉਦੋਂ ਉਹ ਪ੍ਰੈਜ਼ੈਂਟ ਨਹੀਂ ਸੀਗੇ ਜਿਨ੍ਹਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ।
मैं तो कोर्ट में केस करा दूंगा।
ਮੈਂ ਕੱਲ ਚੁੱਪ ਰਹਿ ਗਈ, ਅੱਜ ਨਹੀਂ ਰਵਾਂਗੀ ਮੈਂ।
क्या चीज?
ਮੈਂ ਅੱਜ ਨਹੀਂ ਚੁੱਪ ਰਹਿਣਾ।
अंदर आ जाओ। नहीं, नैन्सी मैडम तो आएंगी। किसी ने मेहनत किया? ये मेहनत है आपके? ये मेहनत है आपके?
ਲੈ ਬਸ।
मेहनत है आपके? Okay, you shut up. You shut up. You shut up. You out.
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ ਕੱਢਿਆ ਨਾ।
ਤੁਸੀਂ ਬੱਚੇ ਨੂੰ ਕੱਢੂਗੇ? Okay, I will send you to director. Director को कोर्ट में जाएंगे हम, ठीक है? I will challenge you in court. Okay, हट जाओ, shut up, shut up, बदतमीज।
ਮੇਰੀ ਬੇਟੀ ਨੂੰ ਜਿੱਦਾਂ ਕੱਢਿਆ ਨਾ, ਉਹ ਭੁਗਤਣਾ ਹੀ ਪੈਣਾ ਆ। ਕਿਸੇ ਬੱਚੇ ਨੂੰ ਹੱਥ ਲਾਉਣ ਦੀ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ। ਮੈਂ ਤਾਂ ਵਾਟ, ਓ ਮਾਈ ਗॉड।
ਮੈਮ, ਤੁਸੀਂ ਵੀਡੀਓ ਕਦੋਂ ਬਣਾਉਂਦੇ ਪਏ ਦੱਸੋ।
ਤੁਸੀਂ ਮਿਸਬਿਹੇਵ ਕਰਦੇ ਆ, ਮੈਂ ਬਣਾਉਂਗੀ।
ਵੀਡੀਓ ਬਣਾ ਰਹੇ ਆ।
बनानी नहीं वीडियो, ये तो कोर्ट चैलेंज करूंगा।
ਐਕਚੁਅਲੀ ਅਪ੍ਰੈਲ ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ, ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ, ਮੈਂ ਉਹ ਕੀਤੀ। ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ। ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਉਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰਵਾਉਣੀ ਆ। ਮੈਂ ਉਹਨਾਂ ਨੂੰ ਓਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬਣਦੀ। ਅਤੇ ਉਸ ਤੋਂ ਬਾਅਦ ਮੇਰੀ ਬੜੀ ਗੁੜੀਆ ਵੀ ਉੱਥੇ ਦਿੱਲੀ ਇੰਟਰਨੈਸ਼ਨਲ ਮੇਨ ਸਕੂਲ ਪੜ੍ਹਦੀ ਆ। ਮੈਂ ਲੈਂਸੀ ਮੈਡਮ ਕੋਲ ਗਈ, ਜੋ ਉੱਥੇ ਦੇ ਇੰਚਾਰਜ ਆ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬਣਦੀ ਜਿੰਨੀ ਕਿ ਤੁਸੀਂ ਮੈਨੂੰ ਭੇਜੀ ਆ। ਉਹ ਕਹਿੰਦੇ ਕੋਈ ਨਹੀਂ, ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਹਾਂ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ 25,000 ਸਮਥਿੰਗ ਦਾ, ਜਦ ਕਿ ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ, ਕਿ ਇਹ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਆ, ਕਿਉਂਕਿ ਮੇਰੀ ਬੱਚੀ ਦੀ ਬਣਦੀ ਮੰਥਲੀ ਫੀਸ ਆ ਜੋ ਉਹ 2900 ਆ ਓਨਲੀ।
ਤੇ ਉਸ ਤੋਂ ਬਾਅਦ ਮੈਨੂੰ ਹੁਣ 15 ਜਾਂ 16 ਤਰੀਕ ਨੂੰ ਮੈਸੇਜ ਆਉਂਦਾ ਆ ਕਿ 41,500 ਫੀਸ ਤੁਸੀਂ ਡਿਪੋਜ਼ਿਟ ਕਰਵਾਓ। ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ, ਕਿ ਜੋ ਵੀ ਮੇਰੀ ਬਣਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ 26 ਤਰੀਕ ਨੂੰ ਲੈਣ ਜਾਂਦੀ ਹਾਂ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ, ਜੋ ਮੇਰੀ ਬੱਚੀ ਦੀ ਕਲਾਸ ਇੰਚਾਰਜ ਆ, ਕਿ ਕੱਲ੍ਹ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ ਸਕੂਲ ਵਿੱਚ। ਮੈਂ ਚੁੱਪਚਾਪ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਹਾਂ। ਜਦੋਂ 27 ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਹਾਂ, ਹਜੇ ਮੈਂ ਐਂਟਰ ਕਰਦੀ ਹੀ ਹਾਂ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ, ਜੋ ਉੱਥੇ ਦੇ ਇੰਚਾਰਜ ਆ, ਹੁਸ਼ਿਆਰਪੁਰ ਦੀ ਰਹਿਣ ਵਾਲੀ ਆ, ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਤੇ ਚਲ ਜਾ। ਮੈਂ ਉਹਨਾਂ ਨੂੰ ਕਹਿੰਦੀ, ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੇ ਆ? ਜੇ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੇਰੇ ਨਾਲ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜ੍ਹਨਾ, ਬੱਚਾ ਇਸੇ ਸਕੂਲ ਪੜ੍ਹੇਗਾ, ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ। ਉਹ ਕਹਿੰਦੇ ਨਹੀਂ, ਤੂੰ ਆਪਣਾ ਬੱਚਾ ਚੁੱਕ ਤੇ ਇੱਥੋਂ ਦਫਾ ਹੋਵੋ। ਉਸ ਦੇ ਬਾਵਜੂਦ ਵੀ ਮੈਂ ਬਹੁਤ ਪੇਸ਼ੈਂਸ ਰੱਖੀ, ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ। ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੇ ਗਈ ਤੇ ਮੈਂ ਜਸਟ ਆਪਣੀ ਐਕਟਿਵਾ ਟਰਨ ਕਰ ਰਹੀ ਸੀ ਆਉਣ ਵਾਸਤੇ, ਤਾਂ ਮੇਰੇ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਆ। ਜਦੋਂ ਉਹ ਮੇਰੇ ਬੱਚੇ ਨੂੰ ਘੜੀਸ ਕੇ ਬਾਹਰ ਲੈ ਕੇ ਆਉਂਦੇ ਆ, ਹੱਥ ਤੋਂ ਫੜ ਕੇ, ਉਹਨੂੰ ਬਾਜੂ ਤੋਂ ਫੜ ਕੇ ਬਹੁਤ ਬੁਰੀ ਤਰ੍ਹਾਂ ਉਹਨੂੰ ਘੜੀਸਿਆ ਜਾਂਦਾ ਆ, then ਸੜਕ ਤੇ ਛੱਡ ਦਿੱਤਾ ਜਾਂਦਾ ਆ। ਉਸ ਵਕਤ ਮੈਂ ਥੋੜ੍ਹੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦਿਆਂ ਦੀ, ਮਿਸਬਿਹੇਵ ਕਰਦਿਆਂ ਦੀ। ਈਵਨ ਮੇਰੀ ਗੁੜੀਆ ਦਾ ਬੈਗ ਵੀ ਉਹ ਸੁੱਟਣ ਵਾਲੇ ਸੀ ਬਾਹਰ। ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਹੁਣ ਕੈਮਰੇ ਅੱਗੇ ਕਰੋ। ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲ ਆ ਤਾਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ ਤੇ ਸੁੱਟੋ। ਉਹ ਸਿਰਫ 4 ਸਾਲ ਦਾ ਮਾਸੂਮ ਬੱਚਾ ਆ, ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਉਹ ਬਾਹਰ ਸੁੱਟਣਗੇ। ਉਸ ਤੋਂ ਬਾਅਦ ਸਿਰਫ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਹਾਂ, ਕਿਉਂਕਿ ਮੇਰੇ ਹਸਬੈਂਡ ਉਸ ਵਕਤ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ। ਤੇ ਦੂਸਰੇ ਦਿਨ ਆਪਾਂ ਫਿਰ ਬੱਚਾ ਛੱਡਣ ਜਾਂਦੇ ਹਾਂ ਤੇ ਉਹ ਕਵਿਤਾ ਮੈਮ ਸਾਡੇ ਨਾਲ ਫਿਰ ਮਿਸਬਿਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ, ਅਸੀਂ ਐਂਟਰੀ ਨਹੀਂ ਕਰਾਂਗੇ। ਫਿਰ ਉਸ ਤੋਂ ਬਾਅਦ ਲੈਂਸੀ ਮੈਡਮ ਨੇ ਸਾਨੂੰ ਮੇਨ ਸਕੂਲ ਦੇ ਜੋ ਇੰਚਾਰਜ ਆ, ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ, 5 ਮਿੰਟ 'ਚ ਉਹ ਆ ਜਾਂਦੇ ਆ। ਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਆ ਜਾਂ ਮਨਾਇਆ ਜਾਂਦਾ ਆ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ ਦਫਾ ਕਰ ਲਓ ਆਫਿਸ ਦੇ ਅੰਦਰ। ਮੈਂ ਕੁਛ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਆ, ਪਰ ਮੇਰੇ ਹਸਬੈਂਡ ਨਹੀਂ ਮੰਨੇ, ਕਿਉਂਕਿ ਇਸ ਬੱਚੇ ਦੇ ਨਾਲ ਕ੍ਰਾਈਮ ਹੋਇਆ ਸੀਗਾ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਤੇ ਅਸੀਂ ਆ ਗਏ। ਉਲਟਾ ਫਿਰ 2 ਕੁ ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਉਂਦੀ ਆ ਕਿ ਸਕੂਲ ਵਾਲਿਆਂ ਨੇ, ਦਿੱਲੀ ਇੰਟਰਨੈਸ਼ਨਲ ਸਕੂਲ ਵਾਲਿਆਂ ਨੇ, ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੁਹਾਨੂੰ ਥਾਣੇ ਆਉਣਾ ਪੈਣਾ ਆ। ਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ। ਮੈਂ ਮੈਮ ਨੂੰ ਉਸ ਵਕਤ SHO ਸਾਹਿਬ ਨੂੰ ਵੀ, ਮੈਮ ਨੂੰ ਵੀ, ASI ਨੂੰ ਵੀ, ਸਾਰਿਆਂ ਨੂੰ ਮੈਂ ਇਹ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕਰੈਕਟਰ ਬਾਰੇ ਜਾਂ ਇਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ, ਉਹ ਮੈਡਮ ਬਾਰ-ਬਾਰ ਕਹਿ ਰਹੇ ਸੀ, "I have video and audio." ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ, ਮੈਂ ਪੂਰਾ ਹੁਸ਼ਿਆਰਪੁਰ ਦਾ ਮੀਡੀਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਵਾਂਗੀ ਜੇ ਮੈਂ ਤੇਰੇ ਕਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ। ਉਹ ਸਾਨੂੰ ਇੰਨਾ ਕੁ ਕੰਪੈਲ ਕਰਦੇ ਆ, ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਆ ਜੇ ਤੁਸੀਂ ਆਵਾਜ਼ ਉਠਾਈ, ਤੇ ਬਹੁਤ ਦਬਾਉਣ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਮੈਂ ਕਿਹਾ ਨਹੀਂ, ਮੈਂ ਬੱਚੇ ਕਰਕੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਨਹੀਂ ਮੰਨਾਂਗੀ।
ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ ਸਕੂਲ ਗਏ ਸੀ ਅੱਜ, ਉੱਥੇ ਕੀ ਹੋਇਆ?
ਹਾਂਜੀ, ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ। ਅਸੀਂ ਮੈਨੇਜਮੈਂਟ ਨੂੰ ਮਿਲਣ ਗਏ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ। ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਣਾ, ਉਹਨਾਂ ਨੂੰ ਘੰਟਾ ਲੱਗ ਜਾਣਾ। ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬੈਠੀ ਹਾਂ, I have more time, ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ।
ਤੇ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ?
ਉੱਥੇ ਨੀਅਰ ਅਬਾਊਟ ਅਸੀਂ ਡੇਢ ਘੰਟਾ ਬੈਠੇ ਹਾਂ। ਡੇਢ ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ, ਪ੍ਰਿੰਸੀਪਲ ਨੂੰ ਮਿਲ ਲਓ। ਮੈਂ ਨਹੀਂ ਮੰਨਦੀ। ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜ੍ਹਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ। ਤੇ ਚਲੋ ਮੈਂ ਕੁਛ ਹੱਦ ਤੱਕ ਮੰਨ ਜਾਂਦੀ ਹਾਂ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਆ, ਮੈਂ ਜਾ ਕੇ ਗੱਲ ਕਰ ਲੈਂਦੀ ਹਾਂ। ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ। ਮੈਂ ਉਹਨਾਂ ਨੂੰ ਇਹੀ ਕਿਹਾ, ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ, ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ, ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜ਼ਿਟ ਕਰਵਾਉਣਾ, ਮੈਂ ਆਪਣੀ ਰਾਈਟ ਫੀਸ ਡਿਪੋਜ਼ਿਟ ਕਰਵਾਉਣੀ ਸੀਗੀ। ਮੰਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮ੍ਹਾਂ ਕਰਵਾਈ, ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ 'ਤੇ ਤੁਸੀਂ ਸੁੱਟ ਸਕਦੇ ਆ? ਤੇ
ਤੁਹਾਨੂੰ ਕੋਈ ਉਹਨਾਂ ਨੇ ਇਹਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ?
ਹਾਂਜੀ, ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ ਮੇਨ ਸਕੂਲ ਭੇਜ ਦਿਓ ਕਿ ਇਹਦੀ ਫੀਸ ਮਾਫ ਕਰ ਦਿੱਤੀ ਜਾਵੇਗੀ।
ਤੇ ਮੈਡਮ, ਹੋਰ ਬੱਚਾ ਵੀ ਉੱਥੇ ਪੜ੍ਹਦਾ ਤੁਹਾਡਾ ਕੋਈ?
ਮੇਰੀ ਬੜੀ ਗੁੜੀਆ ਮੇਨ ਸਕੂਲ ਪੜ੍ਹਦੀ ਆ। ਸਰ, ਐਕਚੁਅਲੀ ਮੇਰਾ ਬੱਚਾ ਬਹੁਤ ਮਾਸੂਮ ਆ, 4 ਸਾਲ ਦਾ ਆ, ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ। ਮੈਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਾਂਗੀ। ਨਹੀਂ ਸਰ, ਪਹਿਲਾਂ ਮੈਂ ਐਕਚੁਅਲੀ ਸਮਝਿਆ ਕਿ ਮੈਨੂੰ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ, ਮੈਨੂੰ ਇੱਕ ਵਾਰੀ ਗੱਲ ਕੀਤੀ ਜਾਵੇ ਉਹਨਾਂ ਦੇ ਨਾਲ, ਬਟ ਮੈਨੂੰ ਉੱਥੇ ਕੋਈ ਸੈਟਿਸਫੈਕਸ਼ਨ ਨਹੀਂ ਮਿਲੀ। ਤਾਂ ਮੈਂ ਵਿਦਨ 2 ਐਂਡ 3 ਡੇਜ਼ ਦੇ ਵਿੱਚ ਉਹਨਾਂ ਦੀ ਕੰਪਲੇਂਟ ਡੀਸੀ ਮੈਡਮ ਨੂੰ ਤੇ ਬਾਕੀ ਸਾਰੇ ਕਰਾਂਗੀ। ਮੈਂ ਆਪਣੇ ਬੱਚੇ ਦੇ ਇਨਸਾਫ ਲਈ। ਕਵਿਤਾ ਮੈਮ ਆ ਜੋ ਮਾਲਪੁਰ ਸਕੂਲ ਦੇ ਇੰਚਾਰਜ ਆ, ਉਹਨਾਂ ਨੇ ਮੈਨੇਜਮੈਂਟ ਮੋਹਰੇ ਪੂਰੇ ਮਾਮਲੇ ਨੂੰ ਉਲਟਾ ਹੀ ਉਹਨਾਂ ਨੇ ਪੇਸ਼ ਕੀਤਾ ਕਿ ਅਸੀਂ ਬੱਚਾ ਸਿਰਫ ਮਾਂ ਨੂੰ ਹੈਂਡ ਓਵਰ ਕਰ ਰਹੇ ਸੀ। ਹਾਂਜੀ ਸਰ, ਜਿਸ ਦਿਨ ਇਹ ਸਾਰੀ ਘਟਨਾ ਵਾਪਰੀ ਆ, ਉਸ ਦਿਨ ਮੈਂ ਐਸਡੀਐਮ ਸਰ ਨੂੰ ਲਿਖ ਕੇ ਦੇ ਦਿੱਤਾ ਸੀ ਆਪਣੀ ਪੂਰੀ ਕੰਪਲੇਂਟ। ਉਹਨਾਂ ਨੇ ਆਪਣੇ ਐਸਐਚਓ ਸਾਹਿਬ ਮਾਲਪੁਰ ਨੂੰ ਮਾਰਕ ਕਰ ਦਿੱਤੀ ਹੋਈ ਆ। ਨਹੀਂ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ।
ਹੁਣ
ਹਾਂਜੀ, ਵਿਦਨ 1 ਐਂਡ 2 ਡੇਜ਼ ਮੈਂ ਡੀਸੀ ਮੈਡਮ ਨੂੰ ਐਂਡ ਹਾਇਰ ਅਥਾਰਟੀ ਨੂੰ ਮੈਂ ਕੰਪਲੇਂਟ ਕਰ ਰਹੀ ਹਾਂ।
ਹੱਦ ਹੋ ਗਈ, ਕਿਸੇ ਚੀਜ਼ ਦੀ ਹੱਦ ਹੋ ਗਈ ਆ। ਆਓ ਇੱਧਰ ਤੁਸੀਂ ਸਾਰੀਆਂ, ਆਓ ਇੱਧਰ।
बैग।
मैम, आप एक मिनट वेट कर लो।
हाँ जी।
एक मिनट वेट कर लो, मैम आ रहे हैं, मैम ने बात
कौन, नैन्सी मैडम? कोई बात नहीं, आप लेके जाओ बच्चे को।
नहीं, बच्चे को तो ले जाएंगे।
नहीं, लेके जाओ। कल कौन मैडम थी, बाहर निकाला था?
निकाला तो हमने।
नहीं निकाला था ना, मुझे पता है ना, मैं बताता हूँ, वीडियो दिखाता हूँ।
मैं आपको बताती हूँ मैम।
नहीं निकाला क्यों था, मुझे बताओ।
ਨਹੀਂ, ਵੀਡੀਓ ਤਾਂ ਸੋਸ਼ਲ ਮੀਡੀਆ ਤੇ ਹੋ ਗਈ, ਤੁਸੀਂ ਇਹਦੇ ਵੀਡੀਓ ਤਾਂ ਸੋਸ਼ਲ ਮੀਡੀਆ ਤੇ ਉਹ ਹੋ ਗਈ ਆ ਵਾਇਰਲ।
नहीं, ये तो हम आपको ठीक है, आपने निकाला क्यों? मैडम को बुलाओ पहले। वो बच्ची कल से ये मुझे बात करके मुझे स्कूल से निकाल देंगे, स्कूल से निकाल देंगे। ये कोई वो है थोड़ी सी।
से बात करना मैम।
ਨਹੀਂ।
मैडम को कौन कौन?
ਨੋ। ਜਿਨ੍ਹਾਂ ਨੇ ਹੱਥ ਫੜ ਕੇ ਬਾਹਰ ਕੱਢਿਆ, ਸਾਨੂੰ ਉਹ ਹੋਣੀ ਚਾਹੀਦੇ ਆ।
मैडम जिन्होंने निकाला, बुलाओ उनको।
मैम आ रहे हैं, आप उनसे बात करो।
ਨਹੀਂ। ਨਹੀਂ।
उनसे तो करेंगे, आप पहले उन्हें बुलाओ ना जिन्होंने निकाला।
ਉਹਨਾਂ ਨੂੰ ਬਾਅਦ ਚ ਕੱਲ ਉਦੋਂ ਉਹ ਪ੍ਰੈਜ਼ੈਂਟ ਨਹੀਂ ਸੀਗੇ ਜਿਨ੍ਹਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ।
मैं तो कोर्ट में केस करा दूंगा।
ਮੈਂ ਕੱਲ ਚੁੱਪ ਰਹਿ ਗਈ, ਅੱਜ ਨਹੀਂ ਰਵਾਂਗੀ ਮੈਂ।
क्या चीज?
ਮੈਂ ਅੱਜ ਨਹੀਂ ਚੁੱਪ ਰਹਿਣਾ।
अंदर आ जाओ। नहीं, नैन्सी मैडम तो आएंगी। किसी ने मेहनत किया? ये मेहनत है आपके? ये मेहनत है आपके?
ਲੈ ਬਸ।
मेहनत है आपके? Okay, you shut up, you shut up, you shut up, you out. ਕਾਕੇ ਲੇਡੀ ਆ, ਲੇਡੀ, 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 ਲੇਡੀ। ਬੱਚੇ ਨੂੰ ਮਾਰੂਗੇ? ਬੱਚੇ ਨੂੰ ਕੱਢੂਗੇ ਤੁਸੀਂ?
ਮੇਰੇ ਬੇਟੀ ਨੂੰ ਕੱਲ ਤੁਹਾਡੇ ਸਾਹਮਣੇ ਕੱਢਿਆ ਨਾ।
ਹੈ ਤੁਸੀਂ ਬੱਚੇ ਨੂੰ ਕੱਢੂਗੇ? I will send you to director. Director को कोर्ट में जाएंगे हम, ठीक है? I will challenge you in court. Okay, हट जाओ, shut up, shut up, बदतमीज।
ਮੇਰੀ ਬੇਟੀ ਨੂੰ ਜਿੱਦਾਂ ਕੱਢਿਆ ਨਾ, ਉਹ ਭੁਗਤਣਾ ਹੀ ਪੈਣਾ ਆ। ਕਿਸੇ ਬੱਚੇ ਨੂੰ ਹੱਥ ਲਾਉਣ ਦੀ ਤੁਹਾਡੇ 'ਚ ਇਨਸਾਨੀਅਤ ਹੈ ਨਹੀਂ। ਮੈਂ ਤਾਂ ਵਾਟ, ਓ ਮਾਈ ਗॉड।
ਮੈਮ, ਤੁਸੀਂ ਵੀਡੀਓ ਕਦੋਂ ਬਣਾਉਂਦੇ ਪਏ ਦੱਸੋ।
ਤੁਸੀਂ ਮਿਸਬਿਹੇਵ ਕਰਦੇ ਆ। ਮੈਂ ਬਣਾਉਂਗੀ।
ਵੀਡੀਓ ਬਣਾ ਰਹੇ ਆ।
बनानी नहीं वीडियो, ये तो कोर्ट चैलेंज करूंगा।
ਐਕਚੁਅਲੀ ਅਪ੍ਰੈਲ ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ, ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ, ਮੈਂ ਉਹ ਕੀਤੀ। ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ। ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਉਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰਵਾਉਣੀ ਆ। ਮੈਂ ਉਹਨਾਂ ਨੂੰ ਓਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬਣਦੀ। ਅਤੇ ਉਸ ਤੋਂ ਬਾਅਦ ਮੇਰੀ ਬੜੀ ਗੁੜੀਆ ਵੀ ਉੱਥੇ ਦਿੱਲੀ ਇੰਟਰਨੈਸ਼ਨਲ ਮੇਨ ਸਕੂਲ ਪੜ੍ਹਦੀ ਆ। ਮੈਂ ਲੈਂਸੀ ਮੈਡਮ ਕੋਲ ਗਈ, ਜੋ ਉੱਥੇ ਦੇ ਇੰਚਾਰਜ ਆ, ਅਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬਣਦੀ ਜਿੰਨੀ ਕਿ ਤੁਸੀਂ ਮੈਨੂੰ ਭੇਜੀ ਆ। ਉਹ ਕਹਿੰਦੇ ਕੋਈ ਨਹੀਂ, ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਹਾਂ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ 25,000 ਸਮਥਿੰਗ ਦਾ, ਜਦ ਕਿ ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ, ਕਿ ਇਹ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਆ, ਕਿਉਂਕਿ ਮੇਰੀ ਬੱਚੀ ਦੀ ਬਣਦੀ ਮੰਥਲੀ ਫੀਸ ਆ ਜੋ ਉਹ 2900 ਆ ਓਨਲੀ। ਅਤੇ ਉਸ ਤੋਂ ਬਾਅਦ ਮੈਨੂੰ ਹੁਣ 15 ਜਾਂ 16 ਤਰੀਕ ਨੂੰ ਮੈਸੇਜ ਆਉਂਦਾ।